ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਐਫਐਮਆਰਆਈ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸੀਆਈਟੀਯੂ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਐਫਐਮਆਰਆਈ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੀਸੀਐਮਐਸਆਰਯੂ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਐਫਐਮਆਰਆਈ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੀਸੀਐਮਐਸਆਰਯੂ ਸੰਗਰੂਰ ਯੂਨਿਟ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸੰਗਰੂਰ ਯੂਨਿਟ ਦੇ ਸਾਥੀਆਂ ਨੂੰ ਲਾਲ ਸਲਾਮ।
ਲਾਲ ਸਲਾਮ, ਲਾਲ ਸਲਾਮ।
ਸੰਗਰੂਰ ਯੂਨਿਟ ਦੇ ਸਾਥੀਆਂ ਨੂੰ ਲਾਲ ਸਲਾਮ।
ਲਾਲ ਸਲਾਮ, ਲਾਲ ਸਲਾਮ।
ਲਾਲ ਸਲਾਮ, ਲਾਲ ਸਲਾਮ।
ਲਾਲ ਸਲਾਮ।
ਅੱਡੇ ਕਰਕੇ ਮੌਕਾ ਲੱਗਿਆ ਸਾਈ ਸਾਹਿਬ ਨੂੰ ਦੇਖਣ। ਆਓ ਸਰ ਪਲੀਜ਼। ਮਨੋਜ ਜੀ ਕਿੱਧਰ ਗਏ? ਮਨੋਜ ਜੀ, ਆਓ ਸਰ।
ਥੋੜੀ ਜਿਹੀ ਉਰੇ ਬਣਾ ਲੈਣਾ। ਹਾਂ, ਮੈਂ ਬਾਈਟ ਲਊਂਗਾ, ਥੋੜੇ ਸ਼ਾਰਟ ਜੇ ਹੋਏ ਨਾ। ਅ, ਸਰ, ਅੱਜ ਪੀਸੀਐਮਐਸਆਰਯੂ ਦੀ ਮੀਟਿੰਗ ਸੰਗਰੂਰ ਦੇ ਵਿੱਚ ਹੋਈ ਹੈ, ਕਿਸ ਤਰ੍ਹਾਂ ਦੀ ਮੀਟਿੰਗ ਰਹੀ ਤੇ ਕੀ ਏਜੰਡਾ ਰਿਹਾ?
ਅੱਜ ਅਸੀਂ ਲ- ਸੰਗਰੂਰ ਯੂਨਿਟ ਦੇ ਨਿਯਮਤ ਮੁਤਾਬਕ ਇੱਥੇ ਪਹੁੰਚੇ ਹਾਂ। ਮੈਂ ਬਲਜੀਤ ਸਿੰਘ ਸਾਹੀ, General Secretary, Punjab and Chandigarh Medical Sales and Union ਦਾ ਔਰ ਐਫਐਮਆਰਆਈ ਵਰਕਿੰਗ ਕਮੇਟੀ ਮੈਂਬਰ ਹਾਂ, ਜਿਹੜੀ ਕਿ ਸਾਡੀ ਆਲ ਓਵਰ ਇੰਡੀਆ ਯੂਨੀਅਨ ਹੈ, ਜਿਹਦੇ ਵਿੱਚ ਸਾਡੇ ਸੀਆਈਟੀਯੂ ਦੇ ਵਾਈਸ ਪ੍ਰੈਜ਼ੀਡੈਂਟ ਕਾਮਰੇਡ ਚਮਕੌਰ ਸਿੰਘ, ਅ, ਉਹ ਵੀ ਸਾਡੇ ਨਾਲ ਖੜੇ ਨੇ, ਪਹੁੰਚੇ ਨੇ। ਅੱਜ ਏਜੰਡਾ ਸਾਡਾ ਇਹ ਸੀ, ਕਾਫੀ ਸਮਾਂ ਪਹਿਲਾਂ ਵੀ ਸਾਡੇ ਮੈਂਬਰ ਹੁੰਦੇ ਸੀ, ਤਕਰੀਬਨ ਸੱਠ ਤੋਂ ਜ਼ਿਆਦਾ ਸਾਥੀਆਂ ਨੇ ਪੀਸੀਐਮਐਸਆਰ ਨੂੰ ਅੱਜ ਦੁਬਾਰਾ ਸਾਡੇ ਨਾਲ ਜੁਆਇਨ ਕੀਤਾ, ਸਾਡੇ ਇਕੱਠੇ ਹੋ ਕੇ ਅ, ਸਾਡੇ ਕੋਲ ਆਏ ਨੇ ਤੇ ਉਹਨਾਂ ਨੇ ਦੁਬਾਰਾ ਸਾਡੇ ਨਾਲ ਕੰਮ ਕਰਨ ਦਾ ਅੱਜ ਵਾਅਦਾ ਕੀਤਾ ਹੈ ਤੇ ਇਸ ਕਰਕੇ ਅਸੀਂ ਅੱਜ ਇੱਥੇ ਦਫ਼ਤਰ ਦੇ ਵਿੱਚ ਜੁਆਇਨ ਕਰਨ ਵਾਸਤੇ ਪਹੁੰਚੇ ਹਾਂ। ਪਹਿਲਾਂ ਅਸੀਂ ਮੀਟਿੰਗ ਬਾਹਰ ਕਰੀ ਸੀ, ਹੁਣ ਅਸੀਂ ਆਫਿਸ ਦੇ ਵਿੱਚ ਆਏ ਹੈਗੇ ਹਾਂ।
ਮਨੋਜ ਜੀ, ਅ, ਮਨੋਜ ਜੀ, ਅੱਜ ਮੀਟਿੰਗ ਹੋਈ ਹੈ, ਮਾਸ ਲੈਵਲ ਤੇ ਅੱਜ ਜੁਆਇਨਿੰਗ ਵੀ ਹੋਈ ਹੈ ਸੰਗਰੂਰ ਦੇ ਵਿੱਚ, ਕੀ ਉਦੇਸ਼ ਹੈ ਤੇ ਕਿਸ ਤਰੀਕੇ ਦੀ ਜਿਹੜੀ ਪੀਸੀਐਮਐਸਆਰਯੂ ਦੀ ਲੜਾਈ ਰਹਿੰਦੀ ਹੈਗੀ, ਉਹਦੇ ਬਾਰੇ ਜਾਨਣਾ ਚਾਹਾਂਗੇ।
ਦੇਖੋ ਜੀ, ਸਾਡੀ ਪੀਸੀਐਮਐਸਆਰਯੂ ਆਲ ਇੰਡੀਆ ਲੈਵਲ ਦੀ ਟ੍ਰੇਡ ਯੂਨੀਅਨ ਹੈ, ਜੋ ਐਫਐਮਆਰਆਈ ਲਈ ਨਾਲ ਤੇ ਸੀ ਟੂ ਨਾਲ ਐਫੀਲੀਏਟਡ ਹੈ। ਸਾਡਾ ਬੇਸਿਕਲੀ ਜਿਹੜਾ ਪੀਸੀਐਮਐਸਆਰਯੂ ਦੀ ਜੇ ਗੱਲ ਕਰਾਂ ਮੈਂ, ਤਾਂ ਸਾਡੀ ਮੇਨ ਫਾਈਟ ਹੁੰਦੀ ਹੈ ਮੈਨੇਜਮੈਂਟਸ ਨਾਲ, ਜਿਹੜੀ ਕਿ ਕਿਤੇ ਨਾ ਕਿਤੇ ਐਮਆਰਾਂ ਦਾ ਸ਼ੋਸ਼ਣ ਕਰਦੀਆਂ, ਉਹਨਾਂ ਨੂੰ ਕਦੀ ਟਾਰਗੇਟਸ ਨੂੰ ਲੈ ਕੇ, ਬਿਨਾਂ ਮਤਲਬ ਦੀ ਚੀਜ਼ਾਂ ਨੂੰ ਲੈ ਕੇ ਤੰਗ ਕਰਦੀਆਂ। ਤਾਂ ਸ- ਅਸੀਂ ਆਪਣੇ ਕਾਮਰੇਡਸ ਦੀ ਹੱਕ ਦੀ ਲੜਾਈ ਲਈ ਖੜੇ ਹੁੰਦੇ। ਹਰ ਇਸ 'ਚ ਅੱਜ ਸੱਠ ਹੋਰ ਕਾਮਰੇਡਸ ਸਾਡੇ ਨਾਲ ਜੁੜੇ ਆ ਸਪੀ- ਪਟਿਆਲਾ ਸੰਗਰੂਰ ਤੋਂ, ਤਾਂ ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤਾਂ ਆਪਣੀ ਟੀਮ 'ਚ welcome ਕਰਦੇ ਹਾਂ।